ਫੌਜ ਚੋਂ ਆਪਣਾ ਮੁਲਾਜ਼ਮ ਹੈ ਆਪਣਾ ਪ੍ਰਗਟ ਸਿੰਘ, ਛੁੱਟੀ ਆਇਆ ਸੀ ਇੱਕ ਮਹੀਨੇ ਦਾ। 5 ਕੁ ਦਿਨ ਨੂੰ ਆਏ ਨੂੰ ਹੋਏ ਸੀ। ਇਹਦਾ ਵਾਈਫ ਨਾਲ ਤੇ ਉਹਨੇ ਦਾਰੂ ਪੀ ਕੇ ਤੇ ਆਪਣਾ ਗੱਡੀ ਨੂੰ ਅੱਗ ਲਾਤੀ, ਮੋਟਰਸਾਈਕਲ ਲਾਤੀ, ਘਰ ਨੂੰ ਅੱਗ ਲਾਤੀ, ਫਿਰ ਉੱਥੇ ਫਾਇਰ ਕਰੀ ਗਿਆ। ਇੱਕ ਨਾ ਇੱਥੇ ਘਰੇਲੂ ਕਲੇਸ਼ ਸੀ। ਘਰੇਲੂ ਕਲੇਸ਼ ਦੌਰਾਨ ਜਿਹੜਾ ਫੌਜ ਚੋਂ ਆਪਣਾ ਮੁਲਾਜ਼ਮ ਹੈ ਆਪਣਾ ਪ੍ਰਗਟ ਸਿੰਘ, ਛੁੱਟੀ ਆਇਆ ਸੀ ਇੱਕ ਮਹੀਨੇ ਦਾ। 5 ਕੁ ਦਿਨ ਨੂੰ ਆਏ ਨੂੰ ਹੋਏ ਸੀ। ਇਹਦਾ ਵਾਈਫ ਨਾਲ ਤੇ ਆਪਣੇ ਬੇਟੇ ਨਾਲ ਕਲੇਸ਼ ਚੱਲਦਾ ਸੀ। ਇਹਨੇ ਕਲੇਸ਼ ਕਰਦੇ ਕਰਦੇ ਕੱਲ੍ਹ ਇਹਨੇ ਦਾਰੂ ਪੀ ਕੇ ਤੇ ਆਪਣਾ ਗੱਡੀ ਨੂੰ ਅੱਗ ਲਾਤੀ, ਮੋਟਰਸਾਈਕਲ ਲਾਤੀ, ਘਰ ਨੂੰ ਅੱਗ ਲਾਤੀ, ਫਿਰ ਉੱਥੇ ਫਾਇਰ ਕਰੀ ਗਿਆ। ਫਿਰ ਉੱਥੇ ਜਦੋਂ ਸਾਨੂੰ ਪਤਾ ਲੱਗਾ, ਸਾਡੀ ਪੁਲਿਸ ਮੌਕੇ ਤੇ ਗਈ। ਮੌਕੇ ਤੇ ਜਾ ਕੇ ਇਹਨੂੰ ਅਸੀਂ ਕੰਟਰੋਲ ਕੀਤਾ ਤੇ ਇਹਨੂੰ ਫੜਿਆ। ਇਹਦੇ ਲਾਇਸੈਂਸੀ ਜਿਹੜਾ ਆਪਣਾ ਰਿਵਾਲਵਰ ਤੇ ਇੱਕ ਇਹਦੇ ਕੋਲ 12 ਬੋਰ ਜਿਹੜੀ ਮੌਕੇ ਤੇ ਰਿਕਵਰ ਕੀਤੀ ਆ ਤੇ ਇਹਦੇ ਬਰਖਲਾਫ FIR number 3 ਦਰਜ ਕੀਤੀ ਆ, ਧਾਰਾ 109 BNS।
ਤੇ ਗ੍ਰਿਫਤਾਰ ਕੀਤਾ ਜੀ?
ਗ੍ਰਿਫਤਾਰ ਕਰ ਲਿਆ ਜੀ।
ਤੇ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
ਇਹਦਾ ਤਫਤੀਸ਼ ਦੇ ਵਿੱਚ ਇਹੀ ਆਇਆ ਸਾਹਮਣੇ ਵੀ ਘਰੇਲੂ ਕਲੇਸ਼ ਕਰਕੇ ਹੀ ਇਹਨੇ ਆਪਣਾ ਇਹ ਘਟਨਾ ਨੂੰ ਅੰਜਾਮ ਦਿੱਤਾ।
ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਕਰਦਾ ਸੀ ਜੋ ਕੋਈ ਐਸੀ ਗੱਲ ਹੋਈ?
ਉਹ ਉੱਥੋਂ ਹੁਣ ਗਾਂਹ ਤਫਤੀਸ਼ ਦੇ ਵਿੱਚ ਲਿਆਵਾਂਗੇ ਵੀ ਇਹਨਾਂ ਦਾ ਕਲੇਸ਼ ਕਦੋਂ ਦਾ ਚੱਲਦਾ।
ਸਰ, ਜਿਹੜੀ ਫਾਇਰ ਕੀਤਾ ਇਹਨੇ ਤੇ ਪਿਸਟਲ ਨਾਲ ਕੀਤਾ ਕਿ 12 ਬੋਰ ਨਾਲ?
ਪਿਸਟਲ ਨਾਲ।
ਕਿੰਨੇ ਫਾਇਰ ਹੋਏ ਜੀ?
ਉਹ ਤੋਂ ਚਾਰ ਪੰਜ ਫਾਇਰ ਹੋਏ ਜੀ।
ਤੇ ਹੋਰ ਕੋਈ ਕਹਿੰਦੇ ਅੱਗ ਉੱਗ ਵੀ ਲਾ ਦਿੱਤੀ ਘਰ ਨੂੰ ਇਹਨੇ?
ਹਾਂਜੀ, ਘਰ ਨੂੰ ਅੱਗ ਲਾਤੀ ਹੈ ਜੀ, ਮੋਟਰਸਾਈਕਲ ਵੀ ਨੂੰ ਅੱਗ ਲਾਈ, ਕਾਰ ਨੂੰ ਵੀ ਲਾਈ।
ਕੀ ਸਮਝਦੇ ਸਰ, ਗੁੱਸਾ ਜਿਹੜਾ ਹੈ, ਇਸ ਇੰਨਾ ਵੱਡੇ ਵਾਰਦਾਤ ਕਰ ਗਿਆ?
ਇਹ ਗੁੱਸੇ ਨਾਲ ਹੀ ਹੋਈ ਵਾਰਦਾਤ ਜੀ। ਇੱਕ ਨਾ ਇੱਥੇ ਘਰੇਲੂ ਕਲੇਸ਼ ਸੀ। ਘਰੇਲੂ ਕਲੇਸ਼ ਦੌਰਾਨ ਜਿਹੜਾ ਫੌਜ ਚੋਂ ਆਪਣਾ ਮੁਲਾਜ਼ਮ ਹੈ ਆਪਣਾ ਪ੍ਰਗਟ ਸਿੰਘ, ਛੁੱਟੀ ਆਇਆ ਸੀ ਇੱਕ ਮਹੀਨੇ ਦਾ। 5 ਕੁ ਦਿਨ ਨੂੰ ਆਏ ਨੂੰ ਹੋਏ ਸੀ। ਇਹਦਾ ਵਾਈਫ ਨਾਲ ਤੇ ਆਪਣੇ ਬੇਟੇ ਨਾਲ ਕਲੇਸ਼ ਚੱਲਦਾ ਸੀ। ਇਹਨੇ ਕਲੇਸ਼ ਕਰਦੇ ਕਰਦੇ ਕੱਲ੍ਹ ਇਹਨੇ ਦਾਰੂ ਪੀ ਕੇ ਤੇ ਆਪਣਾ ਗੱਡੀ ਨੂੰ ਅੱਗ ਲਾਤੀ, ਮੋਟਰਸਾਈਕਲ ਲਾਤੀ, ਘਰ ਨੂੰ ਅੱਗ ਲਾਤੀ, ਫਿਰ ਉੱਥੇ ਫਾਇਰ ਕਰੀ ਗਿਆ। ਫਿਰ ਉੱਥੇ ਜਦੋਂ ਸਾਨੂੰ ਪਤਾ ਲੱਗਾ, ਸਾਡੀ ਪੁਲਿਸ ਮੌਕੇ ਤੇ ਗਈ। ਮੌਕੇ ਤੇ ਜਾ ਕੇ ਇਹਨੂੰ ਅਸੀਂ ਕੰਟਰੋਲ ਕੀਤਾ ਤੇ ਇਹਨੂੰ ਫੜਿਆ। ਇਹਦੇ ਲਾਇਸੈਂਸੀ ਜਿਹੜਾ ਆਪਣਾ ਰਿਵਾਲਵਰ ਤੇ ਇੱਕ ਇਹਦੇ ਕੋਲ 12 ਬੋਰ ਜਿਹੜੀ ਮੌਕੇ ਤੇ ਰਿਕਵਰ ਕੀਤੀ ਆ ਤੇ ਇਹਦੇ ਬਰਖਲਾਫ FIR number 3 ਦਰਜ ਕੀਤੀ ਆ, ਧਾਰਾ 109 BNS।
ਤੇ ਗ੍ਰਿਫਤਾਰ ਕੀਤਾ ਜੀ?
ਗ੍ਰਿਫਤਾਰ ਕਰ ਲਿਆ ਜੀ।
ਤੇ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
ਇਹਦਾ ਤਫਤੀਸ਼ ਦੇ ਵਿੱਚ ਇਹੀ ਆਇਆ ਸਾਹਮਣੇ ਵੀ ਘਰੇਲੂ ਕਲੇਸ਼ ਕਰਕੇ ਹੀ ਇਹਨੇ ਆਪਣਾ ਇਹ ਘਟਨਾ ਨੂੰ ਅੰਜਾਮ ਦਿੱਤਾ।
ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਕਰਦਾ ਸੀ ਜੋ ਕੋਈ ਐਸੀ ਗੱਲ ਹੋਈ?
ਉਹ ਉੱਥੋਂ ਹੁਣ ਗਾਂਹ ਤਫਤੀਸ਼ ਦੇ ਵਿੱਚ ਲਿਆਵਾਂਗੇ ਵੀ ਇਹਨਾਂ ਦਾ ਕਲੇਸ਼ ਕਦੋਂ ਦਾ ਚੱਲਦਾ।
ਸਰ, ਜਿਹੜੀ ਫਾਇਰ ਕੀਤਾ ਇਹਨੇ ਤੇ ਪਿਸਟਲ ਨਾਲ ਕੀਤਾ ਕਿ 12 ਬੋਰ ਨਾਲ?
ਪਿਸਟਲ ਨਾਲ ਜੀ।
ਕਿੰਨੇ ਫਾਇਰ ਹੋਏ ਜੀ?
ਉਹ ਤੋਂ ਚਾਰ ਪੰਜ ਫਾਇਰ ਹੋਏ ਜੀ।
ਤੇ ਹੋਰ ਕੋਈ ਕਹਿੰਦੇ ਅੱਗ ਉੱਗ ਵੀ ਲਾ ਦਿੱਤੀ ਘਰ ਨੂੰ ਇਹਨੇ?
ਹਾਂਜੀ, ਘਰ ਨੂੰ ਅੱਗ ਲਾਤੀ ਹੈ ਜੀ, ਮੋਟਰਸਾਈਕਲ ਵੀ ਨੂੰ ਅੱਗ ਲਾਈ, ਕਾਰ ਨੂੰ ਵੀ ਲਾਈ।
ਕੀ ਸਮਝਦੇ ਸਰ, ਗੁੱਸਾ ਜਿਹੜਾ ਹੈ, ਇੰਨਾ ਵੱਡੇ ਵਾਰਦਾਤ ਕਰਕੇ?
ਇਹ ਗੁੱਸੇ ਨਾਲ ਹੀ ਹੋਈ ਵਾਰਦਾਤ ਜੀ।